ਬੁਢਲਾਡਾ ਵਿੱਚ ਦੋ ਨੌਜਵਾਨਾਂ ਨੇ ਪਿਸਤੌਲ ਦੀ ਨੋਕ ਤੇ ਇੱਕ ਦੁਕਾਨਦਾਰ ਨੂੰ ਲੁੱਟਣ ਦੀ ਕੀਤੀ ਕੋਸ਼ਿਸ਼। ਘਟਨਾ ਹੋਈ ਸੀਸੀਟੀਵੀ ਕੈਮਰੇ ਵਿੱਚ ਕੈਦ, ਪੁਲਿਸ ਨੇ ਕੁਝ ਘੰਟਿਆਂ ਵਿੱਚ ਮਾਮਲੇ ਨੂੰ ਸੁਲਝਾਇਆ। ਲੁਟੇਰੇ ਜਿੰਨੇ ਚਾਹੇ ਮਰਜ਼ੀ ਸ਼ਾਤਰ ਹੋਣ, ਪਰ ਜੇਕਰ ਅੱਗੋਂ ਮੁਸਤੈਦੀ ਵਰਤਣ ਵਾਲਾ ਹੋਵੇ ਤਾਂ ਲੁਟੇਰਿਆਂ ਨੂੰ ਲੈਣੇ ਦੇ ਦੇਣੇ ਪੈ ਸਕਦੇ ਹਨ। ਜੀ ਹਾਂ, ਅਜਿਹਾ ਹੀ ਮਾਮਲਾ ਬੁਢਲਾਡੇ ਵਿੱਚ ਸਾਹਮਣੇ ਆਇਆ ਹੈ, ਜਿੱਥੇ ਦਿਨ ਦਿਹਾੜੇ ਲੁਟੇਰਿਆਂ ਵੱਲੋਂ ਪਿਸਤੌਲ ਦੀ ਨੋਕ ਤੇ ਇੱਕ ਕਰਿਆਨੇ ਦੀ ਦੁਕਾਨ ਤੇ ਲੁੱਟ ਕਰਨ ਦੀ ਕੋਸ਼ਿਸ਼ ਕੀਤੀ ਗਈ। ਦੁਕਾਨਦਾਰ ਵੱਲੋਂ ਮੁਸਤੈਦੀ ਦਿਖਾਉਣ ਤੇ ਤੇ ਲੁਟੇਰਿਆਂ ਨੂੰ ਭੱਜਣਾ ਪਿਆ। ਦੁਕਾਨਦਾਰ ਵੱਲੋਂ ਪੁਲਿਸ ਨੂੰ ਇਤਲਾਹ ਦੇਣ ਤੇ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਕੁਝ ਘੰਟਿਆਂ 'ਚ ਘਟਨਾ ਨੂੰ ਅੰਜਾਮ ਦੇਣ ਵਾਲੇ ਦੋ ਲੁਟੇਰਿਆਂ ਅਤੇ ਉਹਨਾਂ ਨੂੰ ਪਿਸਤੌਲ ਮੁਹੱਈਆ ਕਰਵਾਉਣ ਵਾਲੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਹੈ। ਮਨਮੋਹਨ ਸਿੰਘ ਐਸਪੀਡੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਲੁਟੇਰਿਆਂ ਕੋਲੋਂ ਦੋ ਪਿਸਤੌਲ ਬਰਾਮਦ ਕਰ ਲਏ ਹਨ ਅਤੇ ਮਾਨਯੋਗ ਅਦਾਲਤ ਪਾਸੋਂ ਰਿਮਾਂਡ ਲੈ ਕੇ ਅਗਲੀ ਪੁੱਛ ਪੜਤਾਲ ਕੀਤੀ ਜਾਵੇਗੀ।
ਸਿਟੀ ਦੇ ਵਿੱਚ ਕਰਿਆਨੇ ਦੀ ਦੁਕਾਨ ਦੇ ਉੱਤੇ ਦੋ ਨੌਜਵਾਨ, ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸੀਗੇ ਔਰ ਉਹਨਾਂ ਨੇ ਪਿਸਟਲ ਦੀ ਆਪਣੀ ਨੋਕ ਦੇ ਉੱਤੇ, ਹਥਿਆਰ ਦੀ ਨੋਕ ਦੇ ਉੱਤੇ ਉੱਥੇ ਲੁੱਟ ਕਰਨ ਦੀ ਕੋਸ਼ਿਸ਼ ਕੀਤੀ, ਜਿਹੜੀ ਦੁਕਾਨਦਾਰ ਦੇ ਮੁਸਤੈਦੀ ਨਾਲ ਉਹਨੇ ਰੌਲਾ ਪਾਇਆ ਤੇ ਉਹਦੇ ਕਰਕੇ ਭੱਜਣ 'ਚ ਕਾਮਯਾਬ ਹੋ ਗਏ ਉਦੋਂ। ਬਟ ਅਸੀਂ ਕੁਛ ਹੀ ਘੰਟਿਆਂ ਦੇ ਵਿੱਚ ਇਹਨਾਂ ਦੋਵਾਂ ਨੂੰ ਔਰ ਨਾਲ ਹੀ ਜਿਨ੍ਹਾਂ ਨੇ ਇਹਨੂੰ ਹਥਿਆਰ ਪ੍ਰੋਵਾਈਡ ਕੀਤਾ ਸੀਗਾ, ਅਸੀਂ ਤਿੰਨੇ ਦੋਸ਼ੀ ਜਿਹੜੇ ਆ ਉਹ ਗ੍ਰਿਫਤਾਰ ਕਰ ਲਏ ਆ ਔਰ ਇਹਨਾਂ ਤੋਂ ਅਸੀਂ ਦੋ ਜਿਹੜੇ ਆ ਪਿਸਟਲ ਜਿਹੜੇ ਆ ਦੇਸੀ ਕੱਟੇ, ਉਹ ਰਿਕਵਰ ਕੀਤੇ।
ਕੌਣ ਨੇ ਸਰ ਬੰਦੇ ਇਹ? ਕੀ ਇਹਨਾਂ ਦਾ ਬੈਕਗ੍ਰਾਉਂਡ ਹੈਗੀ ਹੈ?
ਇਹਨਾਂ ਦਾ ਇੱਕ ਤੇ ਹੈਗਾ ਜੀ ਜਗਤਾਰ ਸਿੰਘ ਉਰਫ ਕਾਕਾ ਔਰ ਪਿੰਡ ਟਾਹਲੀਆਂ ਤੋਂ, ਦੂਜਾ ਹੈਗਾ ਦਲਜੀਤ ਸਿੰਘ ਉਰਫ ਦੱਲੀ। ਇਹਨਾਂ ਦੋਵਾਂ ਤੇ ਪਹਿਲਾਂ ਦੋ ਦੋ ਪਰਚੇ ਵੀ ਦਰਜ ਨੇ ਔਰ ਇੱਕ ਹੋਰ ਆ ਜਿਹੜਾ ਆਲਮਪੁਰ ਤੋਂ ਸੁਖਵਿੰਦਰ ਸਿੰਘ, ਜਿਨ੍ਹਾਂ ਨੇ ਇਹਨਾਂ ਨੂੰ ਹਥਿਆਰ ਪ੍ਰੋਵਾਈਡ ਕੀਤਾ ਸੀਗਾ ਉਸ ਦਿਨ।
ਸਰ, ਇਹਦਾ ਮਕਸਦ ਕੀ ਸੀ ਇੱਥੇ ਆਉਣ ਦਾ? ਕੀ ਇਹਨਾਂ ਨੂੰ ਨਾਲ ਕੀ ਗੱਲਬਾਤ ਕੀਤੀ ਇਹਨਾਂ ਨੇ?
ਇਹ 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 ਲੁੱਟ ਖੋਹ ਹੀ ਕਰਨ ਆਏ ਸੀਗੇ। ਉਹ ਪਹਿਲਾਂ ਇਹਨਾਂ ਤੇ ਲੁੱਟ ਖੋਹ ਦਾ ਇਹੋ ਜਿਹਾ ਕੋਈ ਪਰਚਾ ਦਰਜ ਨਹੀਂ ਹੈ, ਬਟ ਸਟਿਲ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਇਨਵੈਸਟੀਗੇਸ਼ਨ ਜਿਹੜੀ ਇਹ ਕਰ ਰਹੇ ਹਾਂ ਡੂੰਘਾਈ ਦੇ ਨਾਲ ਟੈਕਨੀਕਲ, ਤੇ ਜੇ ਹੋਰ ਵੀ ਕੋਈ ਚੀਜ਼ਾਂ ਸਾਹਮਣੇ ਆਉਂਦੀਆਂ ਤੇ ਜ਼ਰੂਰ ਤੁਹਾਡੇ ਵੀ ਧਿਆਨ 'ਚ ਲਿਆ ਦਿਆਂਗੇ।
ਸਰ।
Theth Punjabi Tv ਬੁਢਲਾਡਾ ਤੋਂ ਬਿੱਟੂ ਬੁਢਲਾਡਾ ਦੀ ਰਿਪੋਰਟ।